ਅੱਜ ਦੀ ਇਸ video 'ਚ ਆਪਾਂ ਗੱਲ ਕਰਾਂਗੇ ਜੀ Gyani Sant Singh ji Maskeen ਜੀ ਦੇ ਜੀਵਨ ਨਾਲ ਜੁੜੀਆਂ ਉਹ ਗੱਲਾਂ ਬਾਰੇ ਜੋ ਸ਼ਾਇਦ ਆਪਾਂ ਪਹਿਲਾਂ ਨਾ ਸੁਣੀਆਂ ਹੋਣ। ਤੇ ਜਿਵੇਂ ਪਹਿਲਾਂ ਵੀ ਆਪਾਂ ਇਸ ਟੌਪਿਕ ਤੇ Gyani Sant Singh ji Maskeen ਜੀ ਦੇ ਜੀਵਨ ਤੇ ਵੀਡੀਓਜ਼ ਲੈ ਕੇ ਆ ਚੁੱਕੇ ਹਾਂ ਨਾ, ਕਿਤਾਬ ਚੋਂ ਪੜ੍ਹ ਕੇ ਆਪਾਂ ਤੁਹਾਨੂੰ ਦੱਸਦੇ ਹਾਂ। ਜੋ ਕਿਤਾਬ ਦਾ ਨਾਮ ਹੈ ਜੀਵਨ ਯਾਤਰਾ Gyani Sant Singh ji Maskeen, ਜੋ ਲਿਖੀ ਹੋਈ ਹੈ ਚਰਨਜੀਤ ਸਿੰਘ ਜੀ ਵੱਲੋਂ। ਤੇ ਇਹ ਕਿਤਾਬ ਵੈਸੇ ਤਾਂ ਖਤਮ ਹੋ ਚੁੱਕੀ ਹੈ ਤੇ ਐਂਡ ਤੇ ਜੋ ਉਹਨਾਂ ਦੀ ਘਟਨਾਵਾਂ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਲਿਖੀਆਂ ਹੋਈਆਂ, ਉਹ ਮੈਂ ਤੁਹਾਨੂੰ ਸੁਣਾਉਣਾ ਹੈ ਕੀ ਲਿਖੀਆਂ ਹੋਈਆਂ। ਜਿਹੜਾ ਜਿਵੇਂ ਆਪਾਂ ਐਂਡ ਤੇ ਕਹਿ ਨਹੀਂ ਦਿੰਦੇ ਵੀ ਇਸ ਚੀਜ਼ ਦਾ ਨਿਚੋੜ ਜਿਹੜਾ ਨਿਕਲਿਆ ਹੋਇਆ, ਉਹ ਕੀ ਲਿਖਿਆ ਹੋਇਆ। ਇਹ ਘਟਨਾ ਜੀ ਸੰਨ 1961 ਦੀ। ਸੰਨ 1961 ਵਿੱਚ Gyani Sant Singh Maskeen ਜੀ ਦੱਸਦੇ ਆ ਵੀ ਅਲਵਰ ਦੇ ਕੁਝ ਬੱਚਿਆਂ ਨੇ ਉਹਨਾਂ ਨੂੰ ਕਿਹਾ, ਉਹਨਾਂ ਨੂੰ ਬੇਨਤੀ ਕੀਤੀ ਵੀ ਸਾਨੂੰ ਪੰਜਾਬੀ ਪੜ੍ਹਾਉਣੀ ਸ਼ੁਰੂ ਕਰੋ, ਕਿਉਂਕਿ ਪੰਜਾਬੀ ਸਾਨੂੰ ਕਿਤੇ ਵੀ ਨਹੀਂ ਪੜ੍ਹਾਈ ਜਾਂਦੀ, ਐਵੇਂ ਤਾਂ ਅਸੀਂ ਪੰਜਾਬੀ ਪੜ੍ਹਨੀ ਭੁੱਲ ਜਾਵਾਂਗੇ। ਤਾਂ ਗਿਆਨੀ ਜੀ ਨੂੰ ਕਿਹਾ ਉਹਨਾਂ ਬੱਚਿਆਂ ਨੇ ਵੀ ਸਾਨੂੰ ਪੰਜਾਬੀ ਪੜ੍ਹਾਉਣੀ ਸ਼ੁਰੂ ਕਰਵਾਓ। ਤਾਂ Gyani Sant Singh Maskeen ਜੀ ਨੇ ਉਹਨਾਂ ਬੱਚਿਆਂ ਦੀ ਇਹ ਗੱਲ ਸੁਣ ਕੇ ਕਿਹਾ ਵੀ ਗੱਲ ਬਿਲਕੁਲ ਜਾਇਜ਼ ਹੈ, ਪੰਜਾਬੀ ਪੜ੍ਹਨੀ ਸ਼ੁਰੂ ਕਰਾਉਣੀ ਚਾਹੀਦੀ ਹੈ। ਤਾਂ Gyani Sant Singh Maskeen ਜੀ ਨੇ ਆਪਣੇ ਧਰਮ ਭੈਣ ਬਲਵੰਤ ਕੌਰ ਜੀ ਨੂੰ ਕਿਹਾ ਵੀ ਗੁਰਦੁਆਰੇ ਵਿੱਚ ਇੱਕ ਕਮਰਾ ਲੈ ਕੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਣੀ ਸ਼ੁਰੂ ਕਰਵਾਓ, ਕਿਉਂਕਿ ਮਸਕੀਨ ਜੀ ਨੂੰ ਵੀ ਪਤਾ ਸੀ ਵੀ ਇਸ ਮਾਹੌਲ 'ਚ ਪੰਜਾਬੀ ਪੜ੍ਹਨੀ ਬਹੁਤ ਜ਼ਰੂਰੀ ਹੈ, ਜੋ ਵੀ ਮਾਹੌਲ ਇਸ ਟਾਈਮ 'ਤੇ ਚੱਲ ਰਿਹਾ, ਤਾਂ ਬੱਚਿਆਂ ਨੂੰ ਪੰਜਾਬੀ ਸਿਖਾਉਣੀ ਅਤੇ ਪੜ੍ਹਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਉਹਨਾਂ ਨੇ ਆਪਣੀ ਧਰਮ ਭੈਣ ਬਲਵੰਤ ਕੌਰ ਜੀ ਨੂੰ ਇਹ ਡਿਊਟੀ ਲਾਈ ਵੀ ਤੁਸੀਂ ਗੁਰਦੁਆਰੇ 'ਚ ਕਮਰਾ ਲੈ ਕੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਣੀ ਸ਼ੁਰੂ ਕਰਾਓ। ਅਤੇ ਬਲਵੰਤ ਕੌਰ ਜੀ ਨੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਣੀ ਸ਼ੁਰੂ ਕਰਵਾਤੀ। ਅਤੇ ਦੇਖਦੇ ਹੀ ਦੇਖਦੇ 2 ਦਿਨ ਦੀ ਗੱਲ ਸੀ, 2-3 ਦਿਨਾਂ ਦੇ ਬਾਅਦ ਉਹਨਾਂ ਬੱਚਿਆਂ ਦੀ ਗਿਣਤੀ ਵੱਧ ਕੇ 300 ਤੱਕ ਪੁੱਜ ਗਈ। ਅਤੇ ਰਾਜਸਥਾਨ ਲੋਕਲ ਬੱਚੇ ਬਹੁਤ ਸਨ ਜੋ ਗਰੀਬ ਸਨ। ਇੱਕ ਪਲਾਟ ਖਰੀਦ ਕੇ ਕਮਰੇ ਬਣਾਏ ਗਏ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਸਕੂਲ ਨੂੰ 10ਵੀਂ ਦੀ ਪੜ੍ਹਾਈ ਤੱਕ ਹਾਈ ਸਕੂਲ ਬਣਾਇਆ ਗਿਆ, 10ਵੀਂ ਤੱਕ ਉਹ ਸਕੂਲ ਬਣਾ ਦਿੱਤਾ ਗਿਆ ਜੋ ਸ਼ੁਰੂ 'ਚ ਸਿਰਫ ਪੰਜਾਬੀ ਪੜ੍ਹਾਉਣ ਵਾਸਤੇ ਬਣਾਇਆ ਗਿਆ ਸੀ, ਸ਼ੁਰੂ ਕਰਵਾਇਆ ਗਿਆ ਸੀ। ਅਤੇ ਇਹ ਸਕੂਲ ਬੜੀ ਚੜ੍ਹਦੀ ਕਲਾ ਨਾਲ ਅੱਜ ਵੀ ਉੱਥੇ ਚੱਲ ਰਿਹਾ ਹੈ। Gyani Sant Singh Maskeen ਜੀ ਦੀ ਇਹ ਖਾਸੀਅਤ ਸੀਗੀ ਵੀ ਉਹ ਗਰੀਬ ਬੱਚਿਆਂ ਦੀ ਸਭ ਤੋਂ ਪਹਿਲਾਂ ਮਦਦ ਕਰਦੇ ਸੀਗੇ। ਜਦੋਂ ਵੀ ਉਹਨਾਂ ਨੂੰ ਕੋਈ ਲੋੜਵੰਦ ਲੱਗਦਾ ਸੀਗਾ, ਉਹਦੀ ਉਹ ਪਹਿਲਾਂ ਜ਼ਰੂਰ ਮਦਦ ਕਰਦੇ ਸੀਗੇ। ਮਸਕੀਨ ਜੀ ਗਰੀਬ ਬੱਚਿਆਂ ਨੂੰ ਕਿਤਾਬਾਂ ਮੁਫਤ ਲੈ ਕੇ ਦਿੰਦੇ ਸੀ ਅਤੇ ਕੱਪੜੇ ਵਰਦੀ ਵੀ ਫ੍ਰੀ ਦਿੰਦੇ ਸੀ। ਕਈ ਗਰੀਬ ਬੱਚਿਆਂ ਨੂੰ ਸਰਦੀ ਵਿੱਚ ਸਵੈਟਰ ਬਾਜ਼ਾਰੋਂ ਲੈ ਕੇ ਦਿੰਦੇ ਸੀ, ਜਿਨ੍ਹਾਂ ਦੀ ਕੀਮਤ 35,000 ਦੇ ਮੁੱਲ ਦੀ ਵੀ ਹੁੰਦੀ ਸੀਗੀ, ਜਦੋਂ ਇਕੱਠੇ ਲੈ ਕੇ ਦੇਣੇ ਹੁੰਦੇ ਸੀਗੇ। ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਸੈਂਕੜੇ ਵਰਦੀਆਂ ਲਿਆ ਕੇ ਬੱਚਿਆਂ ਨੂੰ ਵੰਡ ਦਿੰਦੇ ਸੀ। ਇਹਦੇ ਨਾਲ ਹੀ ਜਿਵੇਂ ਹੀ ਬੱਚਿਆਂ ਦੀ ਗਿਣਤੀ, ਜਿਵੇਂ ਆਪਾਂ ਪਹਿਲਾਂ ਦੱਸਿਆ ਵੀ 300 ਤੱਕ ਪਹੁੰਚ ਗਈ ਸੀਗੀ, ਐਵੇਂ ਹੀ ਨਾਲ ਇੱਕ ਹੋਰ ਵੱਡਾ ਪਲਾਟ ਖਰੀਦ ਕੇ ਬੱਚਿਆਂ ਨੂੰ ਦੁਬਾਰਾ ਪੜ੍ਹਾਉਣਾ ਸ਼ੁਰੂ ਕੀਤਾ ਅਤੇ ਸ਼੍ਰੀ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਨਾਂ ਤੋਂ ਉਹ ਸਕੂਲ ਦਾ ਨਾਂ ਰੱਖਿਆ ਗਿਆ। ਇਸ ਸਮੇਂ ਸਕੂਲ ਰਾਜਸਥਾਨ ਵਿੱਚ ਗਿਣਵੇਂ ਸਕੂਲਾਂ ਵਿੱਚੋਂ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਨਾ ਵੀ ਟੌਪ ਦੇ ਸਕੂਲਾਂ ਵਿੱਚੋਂ ਹੈ।
ਉਹ ਟੌਪ ਦੇ ਸਕੂਲਾਂ ਵਿੱਚੋਂ ਇਹ ਵੀ ਇੱਕ ਸਕੂਲ ਹੈ। ਬੱਚਿਆਂ ਲਈ ਸਕੂਲ ਦੀਆਂ ਤਿੰਨ ਬੱਸਾਂ ਵੀ ਹਨ। ਇਹ ਸਕੂਲ ਹੁਣ ਹਾਈ ਸਕੂਲ ਬਣ ਗਿਆ ਹੈ। ਇੱਕ ਅਗਲੀ ਘਟਨਾ ਦੱਸਦਾ ਤੁਹਾਨੂੰ, ਜੋ ਸੁਣ ਕੇ ਤੁਸੀਂ ਜ਼ਰੂਰ ਖੁਸ਼ ਵੀ ਹੋਵੋਗੇ ਤੇ ਹੈਰਾਨ ਵੀ ਹੋਵੋਗੇ। ਜੋ ਅਗਲੀ ਘਟਨਾ Gyani Sant Singh ji Maskeen ਜੀ ਦੀ ਇੱਥੇ ਕਿਤਾਬ 'ਚ ਲਿਖੀ ਹੋਈ ਹੈ। ਕੀ ਹੋਇਆ ਸੀਗਾ ਵੀ ਗਿਆਨੀ ਸੰਤ ਸਿੰਘ ਮਸਕੀਨ ਜੀ ਤੇ ਅਮਰੀਕ ਸਿੰਘ ਜੀ, ਉਹਨਾਂ ਦੇ ਜੋ ਸਾਥੀ ਸੀਗੇ, ਉਹ ਅਲਵਰ ਤੋਂ ਦਿੱਲੀ ਜਾ ਰਹੇ ਸੀਗੇ ਆਪਣੀ ਕਾਰ 'ਚ ਤੇ ਗੱਡੀ ਨੂੰ ਡਰਾਈਵ Gyani Sant Singh Maskeen ਜੀ ਕਰ ਰਹੇ ਸੀਗੇ। ਤੇ ਰਸਤੇ 'ਚ ਜਦੋਂ ਜਾ ਰਹੇ ਸੀਗੇ ਤਾਂ ਕੀ ਹੋਇਆ, ਇੱਕ ਬੰਦੇ ਨੇ ਉਹਨਾਂ ਨੂੰ ਗੱਡੀ ਰੋਕਣ ਵਾਸਤੇ ਹੱਥ ਦਿੱਤਾ ਤਾਂ Gyani Sant Singh Maskeen ਜੀ ਨੇ ਇਹ ਦੇਖ ਕੇ ਆਪਣੀ ਗੱਡੀ ਰੋਕ ਲਈ ਕਿ ਉਹਨੂੰ ਸ਼ਾਇਦ ਲਿਫਟ ਚਾਹੀਦੀ ਹੋਏਗੀ। ਤੇ ਇਹ ਦੇਖ ਕੇ ਉਹ ਬੰਦੇ ਨੇ ਕਿਹਾ ਵੀ ਮੈਨੂੰ ਲਿਫਟ ਚਾਹੀਦੀ ਹੈ, ਮੈਨੂੰ ਅੱਗੇ ਤੱਕ ਛੱਡ ਦਿਓ। ਤੇ Gyani Sant Singh ji Maskeen ਜੀ ਨੇ ਤੇ ਅਮਰੀਕ ਸਿੰਘ ਜੀ ਨੇ ਉਹ ਬੰਦੇ ਨੂੰ ਗੱਡੀ ਦੀ ਪਿਛਲੀ ਸੀਟ ਤੇ ਬਿਠਾਇਆ ਤੇ ਆਪਣੇ ਨਾਲ ਲੈ ਕੇ ਉਹ ਚੱਲ ਪਏ। ਤੇ ਉਸ ਤੋਂ ਬਾਅਦ ਕੀ ਹੋਇਆ, ਉਸ ਵਿਅਕਤੀ ਨੂੰ ਇਹਨਾਂ ਨੇ ਪਿੱਛੇ ਬਿਠਾ ਲਿਆ। ਸ਼ਾਮ ਦਾ ਸਮਾਂ ਸੀ। ਮਸਕੀਨ ਜੀ ਨੇ ਕਿਹਾ ਕਿ ਰਹਿਰਾਸ ਸਾਹਿਬ ਦਾ ਪਾਠ ਕਰ ਲਈਏ, ਕਿਉਂਕਿ ਸ਼ਾਮ ਦਾ ਟਾਈਮ ਹੋ ਚੁੱਕਿਆ ਸੀਗਾ। ਹੁਣ ਮਸਕੀਨ ਜੀ ਨੇ ਤੇ ਅਮਰੀਕ ਸਿੰਘ ਜੀ ਨੇ ਰਲ ਕੇ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਕੀਤਾ। ਪਾਠ ਦੀ ਸਮਾਪਤੀ ਹੋਈ ਅਤੇ ਅਰਦਾਸ ਕੀਤੀ। ਉਹ ਮਨੁੱਖ ਅਚਾਨਕ ਮਸਕੀਨ ਜੀ ਨੂੰ ਕਹਿਣ ਲੱਗਾ ਕਿ ਗੱਡੀ ਰੋਕੋ, ਮੈਂ ਉਤਰਨਾ ਹੈ। ਤਾਂ Gyani Sant Singh ji Maskeen ਜੀ ਨੇ ਪੁੱਛਿਆ ਕਿ ਤੁਹਾਡਾ ਪਿੰਡ ਤਾਂ ਅੱਗੇ ਹੈ, ਜਿਵੇਂ ਤੁਸੀਂ ਦੱਸਿਆ ਸੀ ਉਸ ਪਿੰਡ 'ਚ ਉਤਰਨਾ ਹੈ, ਤਾਂ ਤੁਸੀਂ ਇੱਥੇ ਕਿਉਂ ਉਤਰਨ ਵਾਸਤੇ ਕਹਿ ਰਹੇ ਹੋ? ਤਾਂ ਉਸ ਬੰਦੇ ਨੇ ਜੋ ਗੱਲ ਕਹੀ ਉਹ ਹੈਰਾਨ ਕਰਨ ਵਾਲੀ ਸੀ। ਉਹ ਬੰਦੇ ਨੇ ਕਿਹਾ ਵੀ ਮੈਂ ਉਸ ਪਿੰਡ ਦਾ ਵਾਸੀ ਨਹੀਂ ਹਾਂ, ਸਗੋਂ ਇੱਕ ਲੁਟੇਰਾ ਹਾਂ। ਮੈਂ ਤੁਹਾਨੂੰ ਲੁੱਟਣ ਦੀ ਨੀਅਤ ਨਾਲ ਆਇਆ ਸੀ, ਲੁੱਟਣ ਦੀ ਨੀਅਤ ਨਾਲ ਤੁਹਾਡੀ ਗੱਡੀ ਵਿੱਚ ਬੈਠਿਆ ਸੀ। ਪਤਾ ਨਹੀਂ ਤੁਸੀਂ ਕਿਹੜੇ ਕਲਾਮ ਦਾ ਪਾਠ ਕੀਤਾ ਹੈ ਕਿ ਮੇਰਾ ਮਨ ਹੀ ਤੁਸਾਂ ਬਦਲ ਦਿੱਤਾ ਹੈ, ਇਸ ਲਈ ਤੁਸੀਂ ਹੁਣ ਮੈਨੂੰ ਇੱਥੇ ਹੀ ਉਤਾਰ ਦਿਓ। ਹੁਣ ਇੱਕ ਸੋਚਣ ਵਾਲੀ ਗੱਲ ਹੈ ਵੀ ਜੇ ਗੁਰਬਾਣੀ ਇੱਕ ਲੁਟੇਰੇ ਦਾ ਮਾਈਂਡਸੈਟ ਇੰਨੀ ਛੇਤੀ ਚੇਂਜ ਕਰ ਸਕਦੀ ਹੈ, ਇੰਨੀ ਪੋਜ਼ੀਟਿਵਿਟੀ ਰੱਖਦੀ ਹੈ, ਤਾਂ ਇੱਕ ਆਮ ਬੰਦੇ ਦੀ ਜ਼ਿੰਦਗੀ ਤੇ ਉਸਦਾ ਕੀ ਅਸਰ ਹੋਏਗਾ। ਹੁਣ ਅਗਲੀ ਘਟਨਾ ਜੋ ਆਪਾਂ ਇਸ ਵੀਡੀਓ 'ਚ ਦੱਸਾਂਗੇ, ਇਹ ਵੀ ਬਹੁਤ ਜ਼ਿਆਦਾ ਅਨੋਖੀ ਘਟਨਾ ਜੋ Gyani Sant Singh ji Maskeen ਜੀ ਦੇ ਜੀਵਨ ਨਾਲ ਜੁੜੀ ਹੋਈ ਹੈ। Gyani Sant Singh ji Maskeen ਜੀ ਨੇ ਇੱਕ ਵਾਰ ਫਿਰੋਜ਼ਪੁਰ ਜਾਣਾ ਸੀ ਤੇ ਬਾਬਾ ਮੱਖਣ ਸਿੰਘ ਜੀ ਸੀਤੋ ਵਾਲੀ ਗਲੀ ਅੰਮ੍ਰਿਤਸਰ ਵਾਲਿਆਂ ਨੇ ਆਪ ਜੀ ਨੂੰ ਆਪਣੀ ਗੱਡੀ ਦੇ ਦਿੱਤੀ ਵੀ ਤੁਸੀਂ ਮੇਰੀ ਗੱਡੀ ਲੈ ਜਾਓ ਜੇ ਤੁਸੀਂ ਫਿਰੋਜ਼ਪੁਰ ਜਾਣਾ ਹੈ। ਤੇ ਮਸਕੀਨ ਜੀ ਨਾਲ ਚਾਰ ਸਿੰਘ ਤੇ ਇੱਕ ਕੀਰਤਨੀ ਜਥਾ ਵੀ ਸੀ। ਫਿਰੋਜ਼ਪੁਰ ਤੋਂ 7 ਮੀਲ ਦੀ ਦੂਰੀ ਤੇ ਜਾ ਕੇ ਜੋ ਗੱਡੀ ਲੈ ਕੇ ਗਏ ਸੀ, ਉਹ ਗੱਡੀ ਅੱਗੇ ਚੱਲ ਕੇ ਖਰਾਬ ਹੋ ਗਈ, ਕਿਉਂਕਿ ਉਹ ਹਲੇ ਪਹੁੰਚੇ ਤਾਂ ਸੀ ਨਹੀਂ, ਹਲੇ ਰਸਤੇ 'ਚ ਸੀਗੇ। ਤੇ 7 ਮੀਲ ਅੱਗੇ ਜਾ ਕੇ ਗੱਡੀ ਖਰਾਬ ਹੋ ਗਈ ਤੇ ਡਰਾਈਵਰ ਕਹਿਣ ਲੱਗਾ ਵੀ ਮਹਾਂਪੁਰਸ਼ੋ, ਹੁਣ ਕੀ ਕਰੀਏ, ਕਿਉਂਕਿ ਸ਼ਾਮ ਪੈ ਚੁੱਕੀ ਹੈ ਤੇ ਇਲਾਕਾ ਜੋ ਸੀ ਉਹ ਵੀ ਉਜਾੜ ਜਿਹਾ ਇਲਾਕਾ ਸੀ ਤੇ ਪਤਾ ਸੀਗਾ ਉਸ ਟਾਈਮ ਕੋਈ ਵੀ ਵਾਰਦਾਤ ਹੋ ਸਕਦੀ ਹੈ, ਚੋਰ ਲੁਟੇਰੇ ਘੁੰਮਦੇ ਰਹਿੰਦੇ ਆ। ਤੇ ਡਰਾਈਵਰ ਨੇ ਪੁੱਛਿਆ ਵੀ ਹੁਣ ਕੀ ਕਰੀਏ।